ਜੋ ਦੋਖੀ ਗੁਰ ਕੋ।
ਕਿਵੇਂ ਬਚ ਸਕਦਾ ਹੈ? ਜੋ ਗੁਰੂ ਘਰ ਦਾ ਦੋਖੀ ਹੋਵੇ, ਗੁਰੂ ਦਾ ਦੋਖੀ ਹੋਵੇ, ਉਹ ਕਿਵੇਂ ਬਚੇਗਾ? ਨਹੀਂ ਬਚਾਅ ਹੋ ਸਕਦਾ ਉਸ ਦਾ। ਅੱਜ ਦੇ ਸਮੇਂ ਦੇ ਵਿੱਚ ਵੀ ਬੜੇ ਖਾਲਸਾ ਜੀ ਤੁਹਾਨੂੰ ਐਸੇ ਮਿਲ ਜਾਣਗੇ, ਕੋਈ ਗਿਣਤੀ ਨਹੀਂ ਉਹਨਾਂ ਦੀ। ਤੁਸੀਂ ਲਾ ਲਵੋ ਕਿ ਕਿਤੇ ਗੁਰੂ ਘਰ ਦੀ ਕਿਤੇ ਬਾਣੀ ਚੱਲ ਰਹੀ ਹੋਵੇ ਨਾ, ਸਪੀਕਰ ਲੱਗਾ ਹੋਵੇ, ਨਿਤਨੇਮ ਹੋ ਰਿਹਾ ਹੋਵੇ, ਤੇ ਜਿਹੜੇ ਗੁਰੂ ਘਰ ਦੇ ਦੋਖੀ ਲਾ ਲਵੋ, ਕੋਈ ਅਥ ਕਥਨੀ ਨਹੀਂ। ਗੁਰੂ ਘਰ ਦੇ ਵਿੱਚ ਆਉਣਗੇ ਤੇ ਗ੍ਰੰਥੀ ਸਿੰਘ ਨੂੰ ਇਹ ਗੱਲ ਕਹਿਣਗੇ, ਤੂੰ ਬਾਹਰਲੇ ਸਪੀਕਰ ਬੰਦ ਕਰ ਦੇ ਜਾਂ ਇਹਨਾਂ ਦੀ ਆਵਾਜ਼ ਘਟਾ ਲੈ, ਸਾਡੇ ਬੱਚੇ ਪੜ੍ਹਦੇ ਹਨ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਜੇ ਸਿੱਖਾ ਤੇਰੇ ਕੰਨ ਦੇ ਵਿੱਚ ਬਾਣੀ ਪਿਆਂ ਤੇਰੇ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਤੇ ਕਿੱਥੇ ਭਲਾ ਹੋਣਾ ਤੇਰਾ? ਸਾਰੀ ਦਿਹਾੜੀ ਤੂੰ ਪੜ੍ਹਾਈ ਕਰਨੀ, ਸਾਰੀ ਦਿਹਾੜੀ ਕਿਤੇ ਆਪ ਤੇ ਗੁਟਕਾ ਸਾਹਿਬ ਫੜ ਕੇ ਬਾਣੀ ਪੜ੍ਹਨ ਹੋ ਰਿਹਾ, ਤੇ ਜੋ ਕੰਨਾਂ ਦੇ ਵਿੱਚ ਪੈ ਰਹੀ ਅਸੀਂ ਉਸ ਨੂੰ ਵੀ ਬੰਦ ਕਰ ਰਹੇ ਹਾਂ। ਤੇ ਖਾਲਸਾ ਜੀ, ਸਾਡਾ ਭਲਾ ਕਿੱਥੇ ਹੋਵੇਗਾ? ਮੁੱਖ ਤੋਂ ਤੇ ਅਸਾਂ ਨੇ ਪੜ੍ਹਨੀ ਬੰਦ ਕਰ ਦਿੱਤੀ। ਜ਼ਿਆਦਾ ਤਾਦਾਦ ਦੇ ਵਿੱਚ ਇਹ ਗਿਣਤੀ ਹੈ, ਘਰਾਂ ਦੇ ਵਿੱਚ ਗੁਟਕੇ ਸਾਹਿਬ ਪਏ ਹਨ, ਪਰ ਵਰਤੋਂ ਦੇ ਵਿੱਚ ਕੋਈ ਨਹੀਂ ਆ ਰਹੇ। ਘਰਾਂ ਦੇ ਵਿੱਚ ਪਏ ਹੋਏ ਗੁਟਕਾ ਸਾਹਿਬ ਘੱਟਿਓ ਘੱਟੀ ਹੋਏ ਪਏ, ਤੇ ਆਖਰ ਦੇ ਵਿੱਚ ਜਦੋਂ ਬਿਰਧ ਹੋ ਜਾਂਦੇ ਤੇ ਗੁਰੂ ਘਰ ਨੂੰ ਫਿਰ ਤੁਰ ਆਉਂਦੇ। ਉਹ ਹੱਥ ਦੇ ਵਿੱਚ ਫੜੇ ਹਨ ਤੇ ਆਣ ਕੇ ਬਾਬਾ ਜੀ ਨੂੰ ਆਖਦੇ, ਗ੍ਰੰਥੀ ਸਿੰਘ ਜੀ, ਬਾਬਾ ਜੀ, ਆ ਸਾਡੇ ਘਰ ਗੁਟਕਾ ਸਾਹਿਬ ਸੀ, ਬਿਰਧ ਹੋ ਗਿਆ, ਇਸ ਨੂੰ ਰੱਖ ਲਵੋ ਇੱਥੇ, ਹੁਣ ਸਾਡੇ ਕਿਸੇ ਕੰਮ ਨਹੀਂ ਰਹਿ ਗਿਆ। ਤੇ ਖਾਲਸਾ ਜੀ, ਜਿਹੜਾ ਸਿੱਖ ਬਾਣੀ ਪੜ੍ਹਦਾ ਹੋਵੇ, ਰੋਜ਼ ਨਿਤਨੇਮ ਕਰਦਾ ਹੋਵੇ, ਕਿਤੇ ਵੀ ਗੁਟਕਾ ਸਾਹਿਬ ਉਸ ਦਾ ਬਿਰਧ ਨਹੀਂ ਹੋਵੇਗਾ, ਜੋ ਬਾਣੀ ਦਾ ਸਤਿਕਾਰ ਕਰਦਾ ਹੈ। ਚਾਹੇ ਜਿੰਨੇ ਸਾਲ ਮਰਜ਼ੀ ਵਰਤੀ ਜਾਵੋ, ਸੇਵਾ ਸੰਭਾਲ ਹੁੰਦੀ ਨਾ ਸਿੱਖ ਨੂੰ ਕਰਨੀ ਚਾਹੀਦੀ ਹੈ। ਦੁਨਿਆਵੀ ਤੌਰ ਤੇ ਤੇ ਅਸੀਂ ਸਾਡੇ ਹੱਥ ਦੇ ਵਿੱਚੋਂ ਕਿਤਾਬ ਵੀ ਪੜ੍ਹਾਈ ਵਾਲੀ ਡਿੱਗ ਜਾਵੇ ਤੇ ਚੁੱਕ ਕੇ ਮੱਥੇ ਨੂੰ ਲਾ ਲੈਂਦੇ, ਤੇ ਜਿਹੜਾ ਗੁਟਕਾ ਸਾਹਿਬ ਅਸੀਂ ਫੜਦੇ ਹਾਂ, ਸਤਿਕਾਰ ਕਿੱਥੇ ਹੈ ਸਾਡਾ? ਅਸੀਂ ਪੈਰਾਂ ਨੂੰ ਖੁਰਕ ਰਹੇ ਹਾਂ, ਅੱਡੀਆਂ ਨੂੰ ਖੁਰਕ ਰਹੇ, ਲੱਤਾਂ ਨੂੰ, ਪਜਾਮੇ ਨੂੰ, ਕਛਹਿਰੇ ਨੂੰ ਹੱਥ ਲਾ ਰਹੇ, ਤੇ ਉਹੀ ਅਸੀਂ ਜਿਹੜਾ ਕਿ ਗੁਟਕਾ ਸਾਹਿਬ ਫੜ ਲੈਣਾ, ਥੱਲੇ ਅਸੀਂ ਦਰੀਆਂ ਨੂੰ ਹੱਥ ਲਾ ਕੇ ਤੇ ਉੱਤੇ ਅੰਗ ਥੱਲੇ ਜਾ ਰਹੇ, ਸਾਡਾ ਭਲਾ ਕਿੱਥੇ ਹੋਣਾ?